ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਫੀ ਲੰਮੇ ਸਮੇਂ ਤੋਂ ਅਫਵਾਹਾਂ ਉੱਡ ਰਹੀਆਂ ਨੇ ਕਿ ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ ਅਤੇ Shiroman Akali Dal ਦਾ ਗੱਠਜੋੜ ਹੋ ਸਕਦਾ ਹੈ। Shiroman Akali Dal ਦਾ ਨਹੁੰ ਮਾਸ ਦਾ ਰਿਸ਼ਤਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ। ਜਦੋਂ ਵੀ ਪੰਜਾਬ ਦੇ ਵਿੱਚ Shiroman Akali Dal ਦੀ ਸਰਕਾਰ ਬਣੀ, ਉਹਦੇ ਵਿੱਚ ਸਭ ਤੋਂ ਵੱਡਾ ਹੱਥ ਸੀ ਕਿ ਹਿੰਦੂ ਭਾਈਚਾਰੇ ਦੀ ਵੋਟ ਪਈ ਭਾਰਤੀ ਜਨਤਾ ਪਾਰਟੀ ਨੂੰ, ਸਿੱਖ ਭਾਈਚਾਰੇ ਦੀ ਵੋਟ ਪਈ Shiroman Akali Dal ਨੂੰ। ਦੋਹਾਂ ਦੇ ਗਠਬੰਧਨ ਦੇ ਨਾਲ ਕਈ ਵਾਰ ਪੰਜਾਬ ਦੇ ਵਿੱਚ Shiroman Akali Dal ਦੀ ਸਰਕਾਰ ਬਣੀ। ਲੇਕਿਨ ਜਦੋਂ ਦਾ ਗਠਬੰਧਨ ਟੁੱਟਿਆ, Shiroman Akali Dal ਦਾ ਵੀ ਬੁਰਾ ਬੁਰਾ ਹਾਲ ਹੋਇਆ, ਭਾਰਤੀ ਜਨਤਾ ਪਾਰਟੀ ਦਾ ਵੀ ਬੁਰਾ ਹਾਲ ਹੋਇਆ। ਜੇ ਗੱਲ ਕਰੀਏ ਲੋਕ ਸਭਾ ਦੀਆਂ ਚੋਣਾਂ ਦੀ, ਲੋਕ ਸਭਾ ਦੀਆਂ ਚੋਣਾਂ ਜੇਕਰ ਦੋਨਾਂ ਪਾਰਟੀਆਂ ਵੱਲੋਂ ਗਠਬੰਧਨ ਕਰਕੇ ਲੜੀਆਂ ਜਾਂਦੀਆਂ ਤਾਂ 4 ਤੋਂ 5 ਸੀਟਾਂ ਜਿਹੜੀਆਂ ਨੇ ਉਹ Shiroman Akali Dal ਅਤੇ ਭਾਰਤੀ ਜਨਤਾ ਪਾਰਟੀ ਗਠਬੰਧਨ ਨੂੰ ਆਉਣੀਆਂ ਸੀ, ਲੇਕਿਨ ਅਜਿਹਾ ਨਹੀਂ। ਬੜਿਆਂ ਵਾਰੀ ਬਿਆਨ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਨੂੰ ਗੱਲ ਕਹੀ ਗਈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Shiroman Akali Dal ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਵੇਗਾ। ਸਿਕੰਦਰ ਸਿੰਘ ਮਲੂਕਾ ਨੇ ਤਾਂ ਵਾਰ-ਵਾਰ ਕਿਹਾ ਹੈ ਕਿ ਜੇਕਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨੀ ਹੈ Shiroman Akali Dal ਨੇ, ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਨਾ ਪਵੇਗਾ। ਭਾਰਤੀ ਜਨਤਾ ਪਾਰਟੀ ਤੋਂ ਬਿਨਾਂ Shiroman Akali Dal ਦਾ ਆਧਾਰ ਨਹੀਂ ਪੰਜਾਬ ਦੇ ਵਿੱਚ, ਇਹ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਸੀ। ਉਸ ਤੋਂ ਬਾਅਦ ਹੁਣ ਵੱਡਾ ਬਿਆਨ ਆਇਆ ਹੈ। ਭਾਵੇਂ ਮਨਜਿੰਦਰ ਸਿੰਘ ਸਿਰਸਾ ਵੱਲੋਂ ਟਾਲ ਮਟੋਲ ਕਰ ਦਿੱਤਾ ਗਿਆ ਸੀ ਕਿ ਨਹੀਂ, ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਪਣੇ ਬਲ ਬੂਤੇ ਉੱਤੇ ਲੜਾਂਗੇ, ਲੇਕਿਨ ਅਜਿਹਾ ਨਹੀਂ। ਇਸ ਤੇ ਵੱਡੀ ਟਿੱਪਣੀ ਕਰ ਦਿੱਤੀ ਹੈ ਪੰਜਾਬ ਤੋਂ ਕੇਂਦਰੀ ਮੰਤਰੀ Ravneet Bittu. Ravneet Bittu ਨੇ ਕਿਹਾ ਕਿ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਛੋਟਾ ਭਰਾ ਹੈ, ਜੇਕਰ ਆਉਂਦੇ ਨੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਇੱਕ ਪਾਸੇ ਖੇਤਰੀ ਪਾਰਟੀ ਹੋਵੇਗੀ, ਦੂਸਰੇ ਪਾਸੇ ਨੈਸ਼ਨਲ ਪਾਰਟੀ ਹੋਵੇਗੀ। ਜੇਕਰ ਦੋਨੋਂ ਪਾਰਟੀਆਂ ਗੱਠਜੋੜ ਕਰਕੇ, ਗਠਬੰਧਨ ਕਰਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਦੀਆਂ ਨੇ, ਉਹਨਾਂ ਨੇ ਕਿਹਾ ਨਾ ਤੇ ਕਾਂਗਰਸ ਆਵੇਗੀ, ਨਾ ਆਮ ਆਦਮੀ ਪਾਰਟੀ ਦੀ ਸਰਕਾਰ ਆਵੇਗੀ। ਵੱਡਾ ਬਿਆਨ ਆਇਆ ਹੈ Ravneet Bittu ਦਾ। Ravneet Bittu ਨੇ ਕਿਹਾ ਕਿ ਅਸੀਂ ਮੋਸਟ welcome, ਨਿੱਘਾ ਸਵਾਗਤ ਕਰਾਂਗੇ Shiroman Akali Dal ਦਾ, ਜੇਕਰ ਉਹਨਾਂ ਵੱਲੋਂ ਇਹ ਹੁੰਗਾਰਾ ਭਰਿਆ ਜਾਂਦਾ ਹੈ ਕਿ ਅਸੀਂ ਤੁਹਾਡੇ ਨਾਲ ਗੱਠਜੋੜ ਕਰਨਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਦਿਨ ਵੇਲੇ ਸੁਖਬੀਰ ਸਿੰਘ ਬਾਦਲ Shiroman Akali Dal ਲਈ ਕੰਮ ਕਰਦੇ ਨੇ, ਲੇਕਿਨ ਜਿਵੇਂ ਹੀ ਰਾਤ ਦੇ 7-8 ਵਜਦੇ ਨੇ, ਨਾਲ ਦੀ ਨਾਲ ਜਿਹੜੇ ਸੁਖਬੀਰ ਬਾਦਲ ਨੇ ਉਹ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਜਾਂਦੇ ਨੇ।
ਸਭ ਤੋਂ ਜ਼ਿਆਦਾ ਜੇਕਰ ਹੁਣ ਗੱਲ ਹੁੰਦੀ ਹੈ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਨ ਦੇ ਨਾਲ, ਤੇ ਉਹ ਨੇ ਸੁਖਬੀਰ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਹੁਣ ਚਰਚਾ ਦਾ ਵਿਸ਼ਾ ਬਣੇ ਹੋਏ ਨੇ। Ravneet Bittu ਦੇ ਨਾਲ ਵੀ ਗੱਲਬਾਤ ਹੋ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਅਤੇ Shiroman Akali Dal ਦੇ ਲਈ ਬ੍ਰਿਜ ਬਣ ਸਕਦੇ ਨੇ Ravneet Bittu. Ravneet Bittu ਨੇ ਜੇਕਰ ਇਹ ਗੱਲ ਕਹੀ ਹੈ ਕਿ ਦੋਨੋਂ ਗੱਠਜੋੜ ਕਰਕੇ ਲੜਾਂਗੇ, it means ਕਿਤੇ ਨਾ ਕਿਤੇ ਜਾ ਕੇ ਕੋਈ ਘੁੰਡੀ ਹੈ, ਗੱਲ ਛਿੜੀ ਹੈ। ਗੱਲ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ Ravneet Bittu ਦੇ ਕੰਨ ਦੇ ਵਿੱਚ ਕਿਤੇ ਗੱਲ ਪਾਈ ਹੈ ਕਿ ਸਾਨੂੰ ਦੋਨਾਂ ਨੂੰ ਗਠਬੰਧਨ ਕਰਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ। ਧੰਨਵਾਦ।